ਮੁੱਲਾਂਪੁਰ ਦਾਖਾ ਹਾਈਵੇ ਤੇ ਪਿੰਡ ਬੱਦੋਵਾਲ ਦੇ ਰਾਇਲ ਲੀਮੋਜ਼ ਦਫ਼ਤਰ ਦੇ ਬਾਹਰ ਅੱਜ ਦਿਨ ਦਿਹਾੜੇ ਦੋ ਨਕਾਬਪੋਸ਼ ਮੋਟਰਸਾਈਕਲ ਸਵਾਰਾਂ ਵੱਲੋਂ ਗੋਲੀਆਂ ਚਲਾ ਦਿੱਤੀਆਂ ਨੇ ਅਤੇ ਦੋ ਨਾਮ ਲਿਖੀਆਂ ਹੋਈਆਂ ਪਰਚੀਆਂ ਮੌਕੇ ਤੇ ਸੁੱਟ ਕੇ ਫਰਾਰ ਹੋ ਗਏ। ਇਸ ਮੌਕੇ ਤੇ ਪਹੁੰਚੀ ਪੁਲਿਸ ਨੂੰ ਅੱਧੀ ਦਰਜਨ ਤੋਂ ਵੱਧ ਚੱਲੀਆਂ ਗੋਲੀਆਂ ਦੇ ਖੋਲ ਮੌਕੇ ਤੇ ਮਿਲੇ ਅਤੇ ਰਾਇਲ ਲੀਮੋਜ਼ ਦੇ ਮਾਲਕ ਇੰਨੇ ਡਰੇ ਹੋਏ ਹਨ ਕਿ ਕੈਮਰੇ ਅੱਗੇ ਕੁਝ ਵੀ ਬੋਲਣ ਨੂੰ ਤਿਆਰ ਨਹੀਂ। ਇਹ ਰਾਇਲ ਲੀਮੋਜ਼ ਵਾਲੇ ਵਿਆਹ ਸ਼ਾਦੀਆਂ ਵਾਸਤੇ ਡੋਲੀ ਤੇ ਬਰਾਤ ਦੀਆਂ ਲਿਮੋਜ਼ਿਨ ਸਮੇਤ ਹੋਰ ਲਗਜ਼ਰੀ ਗੱਡੀਆਂ ਕਿਰਾਏ ਤੇ ਦਿੰਦੇ ਨੇ ਅਤੇ ਨਕਾਬਪੋਸ਼ ਮੋਟਰਸਾਈਕਲ ਸਵਾਰਾਂ ਵੱਲੋਂ ਚਲਾਈਆਂ ਗੋਲੀਆਂ ਦਫ਼ਤਰ ਦੇ ਬਾਹਰ ਖੜੀਆਂ ਗੱਡੀਆਂ ਤੇ ਵੀ ਵੱਜੀਆਂ ਨੇ। ਇਸ ਮੌਕੇ ਤੇ ਪਹੁੰਚੇ ਮੁੱਲਾਂਪੁਰ ਦਾਖਾ ਦੇ ਡੀਐਸਪੀ ਬਰਿੰਦਰ ਸਿੰਘ ਖੋਸਾ ਨੇ ਕਿਹਾ ਕਿ ਹਜੇ ਤੱਕ ਇਹ ਪਤਾ ਨਹੀਂ ਚੱਲਿਆ ਕਿ ਫਾਇਰਿੰਗ ਕਿਉਂ ਕੀਤੀ ਗਈ ਹੈ, ਫਾਇਰਿੰਗ ਕਰਨ ਵਾਲੇ ਕੌਣ ਸਨ ਅਤੇ ਪਰਚੀਆਂ ਤੇ ਨਾਮ ਕਿਉਂ ਲਿਖ ਕੇ ਸੁੱਟ ਗਏ ਨੇ। ਇਸ ਗੱਲ ਦੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਸੀਸੀਟੀਵੀ ਫੁਟੇਜ ਵੀ ਖੰਗਾਲੀ ਜਾ ਰਹੀ ਹੈ। ਉਮੀਦ ਹੈ ਕਿ ਜਲਦੀ ਹੀ ਗੋਲੀਆਂ ਚਲਾਉਣ ਵਾਲਿਆਂ ਨੂੰ ਕਾਬੂ ਕਰ ਲਿਆ ਜਾਵੇਗਾ। ਜਗਰਾਉਂ ਤੋਂ ਹੇਮਰਾਜ ਬੱਬਰ ਦੀ ਰਿਪੋਰਟ।
ਰਾਇਲ ਐਲੀਮੀਨੇਟ ਦੇ ਐਲਐਫ ਰੋਡ ਤੇ ਗੋਲੀਆਂ ਚੱਲੀਆਂ ਜੀ, ਕੀ ਕਹਿਣਾ ਮੌਕਾ ਨਹੀਂ?
ਅ, ਇਹ ਜੀ ਅੱਜ ਸਾਨੂੰ ਅ, ਕਰੀਬ ਸਾਢੇ ਕੁ ਦਸ ਵਜੇ ਇਨਫੋਰਮੇਸ਼ਨ ਮਿਲੀ ਸੀਗੀ ਕੰਟਰੋਲ ਰੂਮ ਦੇ ਰਾਹੀਂ ਕਿ ਇੱਥੇ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਵਾ। ਸੋ ਇੱਥੇ ਜਦੋਂ ਮੌਕੇ ਤੇ ਆ ਕੇ ਇਨੀਸ਼ੀਅਲੀ ਦੇਖਿਆ ਵਾ, ਇਹ ਰਾਇਲ ਲੀਮੋਜ਼ ਨਾਮ ਤੇ ਇਹਨਾਂ ਕੋਲ ਲਗਜ਼ਰੀ ਕਾਰਾਂ ਨੇ ਜੋ ਵਿਆਹ ਸ਼ਾਦੀ ਦੇ ਵਿੱਚ ਲੋਕਾਂ ਨੂੰ ਸਪਲਾਈ ਕਰਦੇ ਨੇ। ਇੱਥੇ ਅ, ਅ, ਮੁੱਢ- ਮੁੱਢਲੇ ਤੌਰ ਤੇ ਪਤਾ ਲੱਗਾ ਕਿ ਖੁਦ ਮਾਲਕ ਤਾਂ ਇੱਥੇ ਮੌਜੂਦ ਨਹੀਂ ਸੀ, ਇਹਨਾਂ ਦੇ ਜੋ ਇੱਥੇ ਕਾਮੇ ਨੇ ਉਹ ਇੱਥੇ ਮੌਜੂਦ ਸਨ। ਤਾਂ ਇਹਨਾਂ ਨੂੰ ਕਰੀਬ ਸਾਢੇ ਦਸ ਵਜੇ ਫਾਇਰਿੰਗ ਦੀ ਆਵਾਜ਼ ਆਈ ਸੀ। ਸੋ ਹੁਣ ਅ, ਵੱਖ-ਵੱਖ ਪਹਿਲੂਆਂ ਤੋਂ ਹਜੇ ਤੱਕ ਇੰਨੀ ਕੁ ਇਨਫੋਰਮੇਸ਼ਨ ਇਕੱਠੀ ਹੋਈ ਹੈ ਕਿ ਇਹ ਦੋ ਨਕਾਬਪੋਸ਼ ਸ਼ਖਸ ਮੋਟਰਸਾਈਕਲ ਦੇ ਇੱਥੇ ਆਏ ਨੇ, ਜਿਨ੍ਹਾਂ ਵੱਲੋਂ ਪੰਜ ਤੋਂ ਛੇ ਰੌਂਦ ਇੱਥੇ ਫਾਇਰਿੰਗ ਕੀਤੀ ਗਈ ਹੈ, ਜੋ ਦੋ ਫਾਇਰ ਇਹਨਾਂ ਦੇ ਸ਼ੀਸ਼ੇ ਦੇ ਉੱਪਰ ਲੱਗੇ ਨੇ ਤੇ ਦੋ ਤਿੰਨ ਫਾਇਰ ਇਹਨਾਂ ਦੀ ਗੱਡੀ ਦੇ ਉੱਪਰ ਲੱਗੇ ਨੇ।
ਸਰ, ਅੱਜ ਵੀਆਈਪੀ ਡਿਊਟੀ।
ਸਰ, ਰੰਜਿਸ਼ ਮਾਮਲਾ ਲੱਗਦਾ ਇਹ?
ਹਾਂਜੀ,
ਰੰਜਿਸ਼ ਮਾਮਲਾ ਲੱਗਦਾ ਜੀ ਇਹ?
ਇਹ ਹਜੇ ਤੱਕ ਜੀ ਕੋਈ ਕਲੈਰਿਟੀ ਨਹੀਂ ਹੈ ਹਜੇ, ਅ, ਬਿਲਕੁਲ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੋ ਇਸ ਦੇ ਮਾਲਕ ਨੇ ਮਦਈ, ਉਹਨਾਂ ਤੋਂ ਹੀ ਪੁੱਛਗਿੱਛ ਕੀਤੀ ਜਾ ਰਹੀ, ਕਿਸੇ ਨਾਲ ਉਹਨਾਂ ਦੀ ਰੰਜਿਸ਼ ਜਾਂ ਕਿਸੇ ਤਰੀਕੇ ਦਾ, ਅ, ਇਹ ਵੀ ਅ, ਚੀਜ਼ ਹਜੇ ਤੱਕ ਕਲੀਅਰ ਨਹੀਂ ਕਰ ਸਕਦੇ ਕੁਝ ਵੀ।
ਸਰ, ਕਿੰਨੇ ਖੋਲ ਬਰਾਮਦ ਹੋਇਆ ਜੀ?
ਅ, ਹਜੇ ਤੱਕ ਜੀ ਅਸੀਂ ਅ, ਇੱਥੇ ਸਰਚ ਕਰ ਰਹੇ ਹਾਂ। ਸੋ ਜਦੋਂ ਸਰਚ ਪੂਰੀ ਹੋ ਜੂਗੀ, ਉਸ ਤੋਂ ਬਾਅਦ ਤੁਹਾਨੂੰ ਦੱਸ ਸਕਦੇ ਹਾਂ ਕਿੰਨੇ ਕੋਲ।
ਸਰ, ਉਹ ਪਰਚੀਆਂ ਵੀ ਸੁੱਟ ਕੇ ਗਏ ਸੀ, ਕੀ ਪਰਚੀਆਂ 'ਚ ਕੀ ਹੈ ਸਰ?
ਅ, ਇੱਕ ਇਹ ਪਰਚੀ ਵੀ ਮਿਲੀ ਹੈ ਜੀ, ਜਿਹਦੇ ਉੱਪਰ ਦੋ ਕਿਸੇ ਸ਼ਖਸ ਦਾ ਨਾਮ ਲਿਖਿਆ ਹੋਇਆ ਵਾ, ਤੇ ਇਹ ਵੀ ਹਜੇ ਇਨਵੈਸਟੀਗੇਸ਼ਨ ਦਾ ਮੈਟਰ ਆ ਕਿ ਇਹ ਕਿਸ ਤਰੀਕੇ ਨਾਲ ਇਸ ਅ, ਵਾਰਦਾਤ ਦੇ ਨਾਲ ਇਸ ਚੀਜ਼ ਦਾ ਤਾਲੁਕ ਆ, ਉਹ ਵੀ ਹਜੇ ਕਲੀਅਰ ਕਰ ਰਹੇ ਆ।
ਸਰ, ਮਾਲਕ ਕਿੰਨੇ ਨੇ ਜੀ ਇਹਦੇ?
ਇਹਦੇ ਇਹ ਤਿੰਨ ਬੰਦਿਆਂ ਦੀ ਪਾਰਟਨਰਸ਼ਿਪ ਆ ਜੀ, ਅਲੱਗ-ਅਲੱਗ ਤਿੰਨ ਮਾਲਕ ਨੇ, ਜੋ ਇਹ ਰਾਇਲ ਲਿਮੋਜ਼ ਨਾਮ ਦੇ ਇਹਨਾਂ ਦੇ ਦੋ ਇੱਥੇ ਅ, ਅਲੱਗ-ਅਲੱਗ ਜਗ੍ਹਾ ਦੋ ਸ਼ਾਪਸ ਨੇ।
ਸਰ, ਅੱਜ ਰਾਜਪਾਲ ਦਾ ਵੀ ਇੱਥੋਂ ਦੌਰਾ ਸੀ, ਲੰਘਣਾ ਸੀ ਕਿਤੇ, ਉਸ ਨਾਲ ਗੱਲ ਨੂੰ ਲੈ ਕੇ ਹੋਈ?
ਨਹੀਂ, ਉਸ ਨਾਲ ਕੋਈ ਤਾਲੁਕ ਨਹੀਂ ਲੱਗਦਾ।
ਠੀਕ ਹੈ ਸਰ, ਠੀਕ ਹੈ ਜੀ।